ਉਹਨਾਂ ਟਾਈਮਾਂ ਦੇ ਵਿੱਚ ਤੂਤੀ ਬੋਲਦੀ ਸੀ Badal ਸਰਕਾਰ ਦੀ ਤੇ ਗਾਣੇ ਆਉਂਦੇ ਹੁੰਦੇ ਸੀ Badal ਸਰਕਾਰ 'ਤੇ। ਸਿੱਧੂ ਮੂਸੇਵਾਲੇ ਨੇ ਵੀ ਗਾਣਾ ਗਾਇਆ ਸੀਗਾ, ਗਾਣੇ ਦੇ ਬੋਲ ਸੀ, ਕੁੜੀ ਪੱਟਣੀ ਮੈਂ Badal ਕੇ ਪਿੰਡ ਦੀ, ਜਿਹੜੀ ਜੋਬ ਲਵਾ ਦੇ ਸਰਕਾਰੀ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਵੇਂ ਮਰਜ਼ੀ ਹੈ, ਚਲੋ ਉਹ ਤਾਂ ਗੱਲਾਂ ਬਾਅਦ ਦੀਆਂ, ਉਹ ਸਿਰਫ ਦੋ ਹੀ ਜਣਾਂ ਦੇ ਪੈਰੀਂ ਹੱਥ ਲਾਉਂਦੇ ਸੀ, ਸਰਦਾਰ ਪ੍ਰਕਾਸ਼ ਸਿੰਘ Badal ਤੇ ਆਪਦੀ ਮਾਤਾ ਦੇ। ਰਾਜ ਕਰਾਂਗੇ 25 ਸਾਲ। ਤੇ ਇਹੋ ਜਿਹੀ ਕੀ ਗੱਲ ਹੋਈ ਵੀ 10 ਸਾਲਾਂ ਬਾਅਦ ਸਰਕਾਰ ਦੁਬਾਰੇ ਨਾ ਬਣ ਸਕੀ? ਉਹ ਇਹੋ ਜਿਹਾ ਕਦਮ ਕਦੇ ਨਹੀਂ ਚੱਕ ਸਕਦੇ। ਬਾਕੀ ਪਰਮਾਤਮਾ ਨੂੰ ਪਤਾ ਕੀ ਕਹਾਣੀ ਬਣੀ ਹੈ, ਕੀ ਨਹੀਂ ਬਣੀ। ਇਹ ਮਤਲਬ ਉਹ ਬੰਦਾ ਕਰ ਸਕਦਾ ਜਿਹਨੂੰ ਲੋੜ ਹੈ ਸੱਤਾ 'ਚ ਆਉਣ ਦੀ। ਇਹ ਤਾਂ ਸੱਤਾ 'ਚ ਸੀਗੇ ਆਲਰੇਡੀ। ਜੇ ਉਵੇਂ ਹੀ ਕੰਮ ਚੱਲਦਾ ਰਹਿੰਦਾ ਨਾ, ਜੇ ਉਹ ਕੰਮ ਨਾ ਹੁੰਦਾ ਤਾਂ ਬਾਈ ਜੀ ਸਰਕਾਰ ਹਿਲਦੀ ਨਹੀਂ ਸੀ। 15 ਸਾਲ ਹੋਰ ਤੁਸੀਂ ਆਖਦੇ ਸੀ ਨਾ, ਜਿਵੇਂ ਉਹਨਾਂ ਨੇ ਕਹਿਣ ਦੀ ਗੱਲ ਵੀ ਰਾਜ ਕਰਾਂਗੇ 25 ਸਾਲ। Badal ਸਾਹਿਬ ਇੱਕ ਇਹੋ ਜਿਹਾ ਇਨਸਾਨ ਸੀ, ਮਤਲਬ ਜਿਨ੍ਹਾਂ ਨੂੰ ਸਰਪੰਚਾਂ ਦੇ ਨਾਂ, ਸਰਪੰਚ ਚਲੋ ਫਿਰ ਵੀ ਪਿੰਡ ਦਾ ਮੋਹਤਬਰ ਬੰਦਾ ਆ ਗਿਆ, ਆਮ ਬੰਦੇ ਦੇ ਨਾਂ ਵੀ ਯਾਦ ਸੀ ਮੂੰਹ ਜ਼ਬਾਨੀ। ਦੋਸਤੋ, ਕੱਲ੍ਹ ਆਪਾਂ ਇੱਕ video ਪਾਈ ਸੀ ਜਿਸ ਵਿੱਚ ਆਪਾਂ ਗੱਲ ਕਰੀ ਸੀਗੀ ਵੀ Badal ਸਰਕਾਰ ਦੇ ਕੰਮ ਕਰਨ ਦੇ ਤਰੀਕੇ ਕਿਹੋ ਜਿਹੇ ਸੀਗੇ ਤੇ ਲੰਬੀ ਹਲਕੇ ਦੇ ਸਰਪੰਚਾਂ ਕੋਲੇ ਐਮਐਲਏ ਜਿੰਨੀ ਪਾਵਰ ਸੀਗੀ। ਤੇ ਉਹਦੇ ਉੱਤੇ ਕੁਝ ਕਮੈਂਟ ਆਏ ਆ। ਚਲੋ ਬੰਦੇ ਹਰੇਕ ਤਰ੍ਹਾਂ ਦੇ ਹੁੰਦੇ ਆ, ਚੰਗਾ ਕਮੈਂਟ ਕਰਨ ਵਾਲੇ ਵੀ ਹੁੰਦੇ ਆ, ਮਾੜੇ ਵਾਲੇ ਵੀ ਹੁੰਦੇ ਆ। ਹਾਲਾਂਕਿ ਆਪਾਂ ਤਾਂ ਵੈਸੇ ਨੋਰਮਲ ਗੱਲ ਕਰੀ ਸੀ, ਜੋ ਸੱਚ ਸੀਗਾ ਉਹ ਸਾਰਿਆਂ ਨੂੰ ਪਤਾ, ਭਾਵੇਂ ਉਹ ਕਾਂਗਰਸੀ ਹੈ, ਭਾਵੇਂ ਉਹ ਅੱਜ ਆਪ 'ਚ ਹੈ, ਸਭ ਨੂੰ ਪਤਾ ਹੈ। ਤੇ ਆਪ ਵਾਲੇ ਵੀ ਕਿਸੇ ਟਾਈਮ Akalidal 'ਚ ਰਹੇ ਆ, ਉਹਨਾਂ ਨੇ ਵੀ ਕੰਮ ਕਰਵਾਏ ਹੋਣੇ ਆ ਜਿਹੜੇ ਟਾਈਮ ਦੀ ਮੈਂ ਗੱਲ ਕਰ ਰਿਹਾ। ਚਲੋ ਇਸ ਗੱਲ ਨੂੰ ਤਾਂ ਆਪਾਂ ਇੱਕ ਪਾਸੇ ਰੱਖਦੇ ਹਾਂ। ਹੁਣ ਮੈਂ ਉਹ ਦੱਸ ਦੇਣਾ ਚਾਹੁੰਦਾ ਬਾਈ ਨੂੰ ਵੀ ਜੋ ਜੋ ਮੈਂ ਗੱਲ ਕਹੀ ਸੀ ਉਹ ਗੱਲ ਸਾਰੀ ਸੱਚੀ ਹੈ, ਸਭ ਨੂੰ ਪਤਾ ਹੈ। ਇਹਨਾਂ ਦੇ ਕੰਮ ਕਰਨ ਦੇ ਤਰੀਕੇ ਕਿਹੋ ਜਿਹੇ ਸੀ, ਕਿੰਨੇ ਟਾਈਮ ਦੇ ਵਿੱਚ ਇਹ ਕੰਮ ਕਰ ਦਿੰਦੇ ਹੁੰਦੇ ਸੀਗੇ। ਤੇ ਬਾਕੀ ਹੁਣ ਤੁਸੀਂ ਲਾ ਲਓ ਹਿਸਾਬ, ਅੱਜ ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨਾ, ਬਾਈ ਦੀ ਗੱਲ ਤੋਂ ਗੱਲ ਯਾਦ ਆ ਗਈ ਜਿਹਨੇ ਬਾਈ ਨੇ ਕਮੈਂਟ ਕਰਿਆ ਸੀਗਾ ਵੀ ਸੁਖਬੀਰ ਸਿੰਘ Badal ਹਮੇਸ਼ਾ ਇੱਕ ਹੀ ਗੱਲ ਆਖਦੇ ਹੁੰਦੇ ਸੀ ਵੀ ਰਾਜ ਕਰਾਂਗੇ 25 ਸਾਲ। ਤੁਸੀਂ ਅਕਸਰ ਹੀ ਸੁਣਿਆ ਹੋਣਾ, ਤੇ ਰਾਜ ਕਰਾਂਗੇ 25 ਸਾਲ। ਤੇ ਇਹੋ ਜਿਹੀ ਕੀ ਗੱਲ ਹੋਈ ਵੀ 10 ਸਾਲਾਂ ਬਾਅਦ ਸਰਕਾਰ ਦੁਬਾਰੇ ਨਾ ਬਣ ਸਕੀ? ਵੀ 10 ਸਾਲ ਪੂਰੇ ਕਰ ਲਏ ਸੀ 25 ਸਾਲਾਂ ਚੋਂ, 15 ਸਾਲ ਰਹਿੰਦੇ ਸੀਗੇ, ਵੀ ਕੀ ਉਦੋਂ ਸਰਕਾਰ ਬਣ ਸਕਦੀ ਸੀ 15 ਸਾਲ ਹੋਰ ਜਾਂ 5 ਸਾਲ ਹੋਰ? 10 ਸਾਲਾਂ ਤੋਂ ਬਾਅਦ ਫਿਰ ਇੱਕਦਮ ਹੀ ਡਾਊਨਫਾਲ ਆ ਗਿਆ।
ਦੋਸਤੋ, ਜੇ ਆਪਾਂ ਉਦੋਂ ਗੱਲ ਕਰੀਏ, ਪੂਰਾ ਇਹਨਾਂ ਦਾ ਕੰਮ ਸਿਖਰਾਂ 'ਤੇ ਸੀ, ਤੁਹਾਨੂੰ ਵੀ ਪਤਾ। ਉਹਨਾਂ ਟਾਈਮਾਂ ਦੇ ਵਿੱਚ ਤੂਤੀ ਬੋਲਦੀ ਸੀ Badal ਸਰਕਾਰ ਦੀ ਅਤੇ ਗਾਣੇ ਆਉਂਦੇ ਹੁੰਦੇ ਸੀ Badal ਸਰਕਾਰ 'ਤੇ। ਸਿੱਧੂ ਮੂਸੇਵਾਲੇ ਨੇ ਵੀ ਗਾਣਾ ਗਾਇਆ ਸੀਗਾ, ਗਾਣੇ ਦੇ ਬੋਲ ਸੀ, ਕੁੜੀ ਪੱਟਣੀ ਮੈਂ Badal ਕੇ ਪਿੰਡ ਦੀ, ਜਿਹੜੀ ਜੋਬ ਲਵਾ ਦੇ ਸਰਕਾਰੀ, ਕੁਛ ਇਹੋ ਜਿਹਾ ਗਾਣਾ ਸੀ। ਉਹ ਗਾਣਾ ਅਰਜਨ ਢਿੱਲੋਂ ਨੇ ਵੀ ਗਾਇਆ, ਉਹ ਸ਼ਾਇਦ ਤੁਸੀਂ ਸੁਣਿਆ ਹੀ ਹੋਵੇ। ਅਤੇ ਇਹ ਤੋਂ ਇਲਾਵਾ ਹੋਰ ਬਥੇਰੇ ਥਾਵਾਂ 'ਤੇ ਤੁਸੀਂ ਦੇਖਿਆ ਹੀ ਹੋਣਾ ਵੀ ਸਾਰੇ ਪਾਸੇ ਸੁਖਬੀਰ ਸਿੰਘ Badal, ਪ੍ਰਕਾਸ਼ ਸਿੰਘ Badal, Badal Badal ਹੀ ਹੁੰਦੀ ਸੀਗੀ। ਤੁਸੀਂ ਲਾ ਲਓ ਹਿਸਾਬ ਵੀ ਮਤਲਬ 5 ਸਾਲ ਪੂਰੇ ਕਰ ਗਏ ਸੀ, ਇੱਕ ਵਾਰੀ ਤਾਂ ਸਰਕਾਰ ਬਣ ਗਈ ਸੀ, ਦੂਜੇ ਵਾਰੀ ਬਣ ਕੇ ਮਤਲਬ ਦੂਜਾ ਸਾਲ ਚੱਲੀ ਜਾਂਦਾ ਸੀ ਅਤੇ ਸਾਰੇ ਪਾਸੇ ਸੜਕਾਂ ਬਣੀ ਜਾਂਦੀਆਂ ਸੀਗੀਆਂ। ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਮਤਲਬ ਦਰਬਾਰ ਸਾਹਿਬ ਦੇ ਅੱਗੇ ਜਿਹੜੀ ਮਾਰਕੀਟ ਆ ਜਾਂ ਹੋਰ ਆ, ਉਹ ਕੰਮ ਚੱਲੀ ਜਾਂਦਾ ਸੀਗਾ। ਏਮਸ ਦਾ ਉਦਘਾਟਨ ਹੋ ਗਿਆ ਸੀਗਾ, ਸਾਰੇ ਪਾਸੇ ਕੰਮ ਹੀ ਕੰਮ ਹੋਈ ਜਾਂਦੇ ਸੀ। ਵਰਲਡ ਕਬੱਡੀ ਕੱਪ ਹੋ ਰਹੇ ਸੀ, ਪੂਰਾ ਵਧੀਆ ਮਾਹੌਲ ਸੀ ਪੰਜਾਬ ਦਾ, ਤਕਰੀਬਨ ਖੁਸ਼ ਸੀ ਸਾਰੇ ਬੰਦੇ। ਅਤੇ ਤੁਸੀਂ ਲਾ ਲਓ ਹਿਸਾਬ ਵੀ ਪ੍ਰਕਾਸ਼ ਸਿੰਘ Badal, ਉਹਨਾਂ ਦੀ ਮਤਲਬ ਵੀ ਲੋਕ ਤਾਂ ਇੱਜ਼ਤ ਕਰਦੇ ਕਰਦੇ ਸੀ। ਤੁਸੀਂ ਵੇਖ ਲਓ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਜਿਵੇਂ ਮਰਜ਼ੀ ਹੈ, ਚਲੋ ਉਹ ਤਾਂ ਗੱਲਾਂ ਬਾਅਦ ਦੀਆਂ, ਉਹ ਸਿਰਫ ਦੋ ਹੀ ਜਣਿਆਂ ਦੇ ਪੈਰੀਂ ਹੱਥ ਲਾਉਂਦੇ ਸੀ, ਸਰਦਾਰ ਪ੍ਰਕਾਸ਼ ਸਿੰਘ Badal ਅਤੇ ਆਪਦੀ ਮਾਤਾ ਦੇ। ਚਲੋ ਮਾਤਾ ਦੇ ਤਾਂ ਲਾਉਣੇ ਆ, ਅਤੇ ਇੱਜ਼ਤ ਬੜੀ ਕਰਦੇ ਸੀ। ਹੁਣ ਕਈ ਬੰਦੇ ਕਹਿ ਦਿੰਦੇ ਆ ਵੀ ਏਮਜ਼ ਇਹਨਾਂ ਨੇ ਨਹੀਂ ਬਣਾਇਆ, ਸੈਂਟਰ ਨੇ ਬਣਾਇਆ। ਜ਼ਰੂਰ ਸੈਂਟਰ ਨੇ ਬਣਾਇਆ ਹੋਊਗਾ, ਪਰ ਮਨਜ਼ੂਰ ਤਾਂ ਇਹਨਾਂ ਨੇ ਕਰਾਇਆ ਨਾ। ਇੱਕ ਜ਼ਰੀਆ ਹੁੰਦਾ, ਪਿੰਡ ਦੇ ਕੰਮ ਕਰਾਉਣ ਵਾਸਤੇ ਸਰਪੰਚ ਹੁੰਦਾ ਅਤੇ ਸ਼ਹਿਰਾਂ ਦੇ ਜਾਂ ਕੋਈ ਹੋਰ ਪਿੰਡਾਂ ਦੇ ਜਿੰਨੇ ਆਉਂਦੇ ਆ ਆਪਣੇ, ਜਿਹੜੇ ਆਉਂਦੇ ਆ ਪਿੰਡ ਆਉਂਦੇ ਆਪਣੇ, ਜਿਵੇਂ MLA ਹੁੰਦਾ, ਅਤੇ ਸਟੇਟ ਨੂੰ ਚਲਾਉਣ ਵਾਸਤੇ ਤੁਹਾਨੂੰ ਪਤਾ ਹੀ ਵੀ ਮੁੱਖ ਮੰਤਰੀ ਹੁੰਦਾ। ਉਸ ਤਰੀਕੇ ਨਾਲ ਅੱਡੋ ਅੱਡ ਸਭ ਦੀ ਡਿਊਟੀ ਹੁੰਦੀ ਹੈ। ਅਤੇ ਜਿਵੇਂ ਮਰਜ਼ੀ ਹੈ, ਕੰਮ ਇਹਨਾਂ ਨੇ ਬਹੁਤ ਕਰਾਏ ਆ, ਸਾਰੇ ਪੰਜਾਬ ਨੂੰ ਪਤਾ। ਅਤੇ ਫਿਰ ਇੱਕੇ ਨਾਮੀ ਉਹ ਕੰਮ ਹੁੰਦਾ ਜਿਹੜਾ ਨਹੀਂ ਹੋਣਾ ਚਾਹੀਦਾ, ਅਤੇ ਪਰਮਾਤਮਾ ਨੂੰ ਪਤਾ ਕੀ ਹੋਇਆ, ਕੀ ਕਹਾਣੀ ਬਣੀ, ਕੀ ਹਾਲਾਤ ਬਣੇ, ਅਤੇ ਬਸ ਉਹ ਤੋਂ ਬਾਅਦ ਇੱਕਦਮ ਹੀ ਡਾਊਨਫਾਲ ਆ ਗਿਆ। ਪਰ ਤੁਸੀਂ ਲਾ ਲਓ ਹਿਸਾਬ ਵੀ ਜਿਹਦੀ ਸਰਕਾਰ ਹੋਏ ਮੌਜੂਦਾ, ਕੰਮ ਇੰਨੇ ਜ਼ਿਆਦਾ ਹੋਈ ਜਾਂਦੇ ਹੋਣ, ਅਤੇ ਸਰਕਾਰ ਵੀ ਐ ਨਹੀਂ ਵੀ ਹਜੇ ਵੀ 6 ਮਹੀਨੇ ਰਹਿ ਗਏ ਜਾਂ ਵੀ ਪੂਰੇ 2.5-3 ਸਾਲ ਪਏ ਹੁਣ, ਮੈਨੂੰ ਲੱਗਦਾ ਤਾਂ ਇੰਨਾ ਟਾਈਮ ਪਿਆ ਸੀਗਾ, ਅਤੇ ਉਹ ਇਹੋ ਜਿਹਾ ਕਦਮ ਕਦੇ ਨਹੀਂ ਚੱਕ ਸਕਦੇ। ਬਾਕੀ ਪਰਮਾਤਮਾ ਨੂੰ ਪਤਾ ਕੀ ਕਹਾਣੀ ਬਣੀ ਹੈ, ਕੀ ਨਹੀਂ ਬਣੀ। ਇਹ ਮਤਲਬ ਉਹ ਬੰਦਾ ਕਰ ਸਕਦਾ ਜਿਹਨੂੰ ਲੋੜ ਹੈ ਸੱਤਾ 'ਚ ਆਉਣ ਦੀ। ਇਹ ਤਾਂ ਸੱਤਾ 'ਚ ਸੀਗੇ ਆਲਰੇਡੀ, ਕੰਮ ਹੋਈ ਜਾਂਦੇ ਸੀ। ਜੇ ਉਵੇਂ ਹੀ ਕੰਮ ਚੱਲਦਾ ਰਹਿੰਦਾ ਨਾ, ਜੇ ਉਹ ਕੰਮ ਨਾ ਹੁੰਦਾ ਤਾਂ ਬਾਈ ਜੀ ਸਰਕਾਰ ਹਿਲਦੀ ਨਹੀਂ ਸੀ। 15 ਸਾਲ ਹੋਰ ਤੁਸੀਂ ਆਖਦੇ ਸੀ ਨਾ, ਜਿਵੇਂ ਉਹਨਾਂ ਨੇ ਕਹਿਣ ਦੀ ਗੱਲ ਵੀ ਰਾਜ ਕਰਾਂਗੇ 25 ਸਾਲ, 15 ਸਾਲ ਹੋਰ ਬਰਕਰਾਰ ਰਹਿਣਾ ਸੀ ਕੰਮ ਇਹ। ਬਸ ਇੱਕਦਮ ਜੋ ਨਹੀਂ ਹੋਣਾ ਸੀ ਉਹ ਹੋਇਆ, ਅਤੇ ਉਦੋਂ ਬਾਅਦ ਰਿਜ਼ਲਟ ਤੁਹਾਡੇ ਸਾਹਮਣੇ ਹੈ।
ਜਿੰਨਾ ਚਿਰ Badal ਸਾਹਿਬ ਰਹੇ ਆ, ਤੁਸੀਂ ਵੇਖ ਲਓ ਵੀ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਆ, ਮਤਲਬ ਉਹ ਤਾਂ ਭਰਾ ਵਾਂਗੂ ਮੰਨਦੇ ਸੀ। ਹਾਂਜੀ, ਆਏ ਆ ਫਲਾਨਾ। ਸਾਡੇ ਪਿੰਡ ਦੀ ਗੱਲ ਹੀ ਆ, ਜਿਵੇਂ ਸੰਗਤ ਦਰਸ਼ਨ ਕਰਨ ਆਉਂਦੇ ਹੁੰਦੇ ਸੀ ਅਤੇ ਜਿਵੇਂ ਪੁਰਾਣੇ ਬਜ਼ੁਰਗ ਸਾਡੇ ਕਹਿ ਦਿੰਦੇ, ਸਾਡਾ ਕੰਮ ਨਹੀਂ ਹੋਇਆ ਜੀ, ਉਹ Badal ਸਾਹਿਬ ਮਜ਼ਾਕ ਕਰਨ ਲੱਗ ਜਾਂਦੇ, ਚਲੋ ਭਾਈ ਨਾਲ ਹੀ ਚੱਲੋ, ਮੈਂ ਤਾਂ ਇਕੱਲਾ ਹੀ ਹਾਂ, ਬੀਬੀ ਤਾਂ ਹੈ ਨਹੀਂ, ਨਾਲੇ ਰਾਤ ਨੂੰ ਗੱਲਾਂ ਬਾਤਾਂ ਕਰਾਂਗੇ, ਨਾਲੇ ਕੰਮ ਕੁਮ ਕਰਾ ਲੈਂਦੇ ਹਾਂ। ਉਹ ਮਜ਼ਾਕ ਕਰਨ ਲੱਗ ਜਾਂਦੇ, ਕੰਮ ਨਾਲ ਦੀ ਨਾਲ ਕਰਕੇ ਜਾਂਦੇ। ਸਰਕਾਰੀ ਸਕੂਲ ਸਾਡਾ ਅਪਗ੍ਰੇਡ ਹੋਇਆ ਸੀਗਾ ਅਤੇ ਪ੍ਰਿੰਸੀਪਲ ਕਹਿੰਦੇ ਵੀ ਉਹ ਕਰ ਦਿਓ ਜੀ ਚਾਰ ਦੀਵਾਰੀ, 5 ਮਿੰਟ 'ਚ ਉਹ ਹੋ ਗਈ। ਅਤੇ ਜੇ ਕਹਿ ਦਿੰਦੇ ਜੀ ਮਤਲਬ ਆਹ ਸੜਕ ਬਣਾਉਣੀ ਹੈ, ਪਿੰਡ ਵਾਲਿਆਂ ਨੂੰ ਪੁੱਛਦੇ ਭਾਈ ਆਹ ਜ਼ਰੂਰੀ ਹੈ, ਕਹਿੰਦੇ ਹਾਂ, ਅਤੇ ਨਾਲ ਦੀ ਨਾਲ ਕਰ ਦਿੰਦੇ। Badal ਸਾਹਿਬ ਇੱਕ ਇਹੋ ਜਿਹਾ ਇਨਸਾਨ ਸੀ, ਮਤਲਬ ਜਿਨ੍ਹਾਂ ਨੂੰ ਸਰਪੰਚਾਂ ਦੇ ਨਾਂ, ਸਰਪੰਚ ਚਲੋ ਫਿਰ ਵੀ ਪਿੰਡ ਦਾ ਮੋਹਤਬਾਰ ਬੰਦਾ ਆ ਗਿਆ, ਆਮ ਬੰਦੇ ਦੇ ਨਾਂ ਵੀ ਯਾਦ ਸੀ ਮੂੰਹ ਜ਼ਬਾਨੀ। ਦੇਖ ਲਓ, ਜਿਹੜਾ ਬੰਦਾ 5 ਵਾਰੀ ਮੁੱਖ ਮੰਤਰੀ ਬਣਿਆ ਹੋਵੇ, ਠੀਕ ਹੈ, ਉਹ ਵੀ ਐਡੇ ਵੱਡੇ ਲੈਵਲ ਦਾ ਮਤਲਬ ਬੰਦਾ ਜਿਹਨੇ ਮਤਲਬ ਬਥੇਰਾ ਕੁਛ ਦੁਨੀਆਂ 'ਤੇ ਵੇਖਿਆ ਹੈਗਾ। ਤੁਸੀਂ ਲਾ ਲਓ ਸਾਹਿਬ ਵੀ ਕੋਈ ਐ ਨਹੀਂ ਵੀ ਬੰਦਾ ਉਹੀ Cm ਬਣ ਗਿਆ ਸੀਗਾ, ਬਥੇਰੇ ਸਾਲ ਜੇਲ੍ਹਾਂ ਵੀ ਕੱਟੀਆਂ, ਫਿਰ ਜਮਾਂ ਜ਼ੀਰੋ ਤੋਂ ਚੱਲਿਆ ਬੰਦਾ, ਸਰਪੰਚੀ ਤੋਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, MLA, MP, chief minister. ਅਤੇ ਤੁਸੀਂ ਵੇਖ ਲਓ ਵੀ ਜਦੋਂ Badal ਸਾਹਿਬ ਦੀ ਬੇਟੀ ਦੀ ਮੈਰਿਜ ਸੀ ਨਾ, ਤਾਂ Badal ਸਾਹਿਬ ਜੇਲ੍ਹ 'ਚ ਸੀ। ਹੁਣ ਆਪਾਂ ਕਹਿ ਦਿੰਦੇ ਹਾਂ ਵੀ ਜੇਲ੍ਹ 'ਚ ਨਜ਼ਾਰੇ ਆ ਜੀ, ਫਲਾਨਾ ਜੀ, ਭਾਵੇਂ ਯਾਰ ਤੁਸੀਂ ਇੱਕ ਕਮਰੇ 'ਚ ਤੁਹਾਨੂੰ ਬੰਦ ਕਰ ਦਈਏ ਏਸੀ ਵਾਲੇ 'ਚ, ਕਿੰਨਾ ਚਿਰ ਰਹਿ ਜਾਓਗੇ ਤੁਸੀਂ? ਇੰਨੇ ਸਾਲ ਜੇਲ੍ਹ ਕੱਟਣੀ ਬਹੁਤ ਵੱਡੀ ਗੱਲ ਆ। ਵੱਧ ਤੋਂ ਵੱਧ ਮਹੀਨਾ ਰਹਿ ਲਓਗੇ, 2 ਮਹੀਨੇ ਰਹਿ ਲਓਗੇ, ਨਾਲੇ ਸਹੂਲਤਾਂ ਹੁਣ ਫਿਰ ਵੀ। ਇਹ ਸਭ ਕਹਿਣ ਦੀਆਂ ਗੱਲਾਂ ਹੁੰਦੀਆਂ, ਜਿਹਦੇ 'ਤੇ ਬੀਤਦੀ ਹੈ ਨਾ ਉਹਨੂੰ ਪਤਾ ਲੱਗਦਾ। ਬਾਕੀ ਸਭ ਤੋਂ ਵੱਡੀ ਗੱਲ ਸਬਰ, ਸਬਰ ਕਰਨਾ ਬਹੁਤ ਔਖਾ ਹੈ। ਉਹਨਾਂ ਨੇ ਸਬਰ ਕਰਿਆ, ਸਰਕਾਰ ਬਣੀ akalidal ਦੀ ਅਤੇ ਸਭ ਕੁਛ ਜਿਵੇਂ ਸੋਚਿਆ ਸੀ ਉਵੇਂ ਹੁੰਦਾ ਗਿਆ। ਲਾ ਲਓ ਸਾਹਿਬ ਤੁਸੀਂ, ਸਿਆਸਤ ਦੇ ਬਾਬਾ ਬੋਹੜ ਕਿਹਾ ਜਾਂਦਾ ਪ੍ਰਕਾਸ਼ ਸਿੰਘ Badal ਨੂੰ। ਅਤੇ ਨਾਲੇ ਉਹ ਐਂ ਨਹੀਂ ਸੀ ਉਹੀ ਬਣ ਗਈ ਸੀ, ਸਟੱਡੀ ਕਰੀ ਸੀ। ਹੁਣ ਆਪਣੇ ਤੁਹਾਨੂੰ ਦੱਸਦਾ ਵੀ ਅੱਜ ਕੱਲ੍ਹ ਰੌਲਾ ਬਹੁਤ ਪਾਉਂਦੇ ਵੀ ਆਮ ਘਰਾਂ ਦੇ ਬੰਦੇ MLA ਨਹੀਂ ਬਣ ਸਕਦੇ, MP ਨਹੀਂ ਬਣ ਸਕਦੇ, ਵੀ ਦੂਜੇ ਲੋਕ ਜੈਲਸੀ ਮਹਿਸੂਸ ਕਰਦੇ ਆ। ਜੈਲਸੀ ਨਹੀਂ ਹੁੰਦੀ ਇਹ, ਆਮ ਘਰਾਂ ਦਾ ਬੰਦਾ ਬਿਲਕੁਲ ਬਣ ਸਕਦਾ, ਗਰੀਬ ਘਰ ਦਾ ਬੰਦਾ ਬਣ ਸਕਦਾ, ਪਰ ਉਹਨੂੰ ਨੌਲੇਜ ਹੋਣੀ ਜ਼ਰੂਰੀ ਹੈ। ਐਂ ਨਹੀਂ ਵੀ ਜਿਹੜੇ ਬੰਦੇ ਨੂੰ ਜਮਾਂ ਹੀ ਕਾਸੇ ਦਾ ਪਤਾ ਉਹਨੂੰ ਚੱਕ ਕੇ ਤੁਸੀਂ MLA ਬਣਾ ਦਿਓ, MP ਬਣਾ ਦਿਓ, ਇਹਨੂੰ ਹਿਸਾਬ ਹੀ ਨਹੀਂ ਮੈਂ ਕਰਨਾ ਕੀ ਹੈ। ਗਰੀਬ ਘਰ ਦਾ ਬੰਦਾ ਹੋਵੇ, ਪੜ੍ਹਿਆ ਲਿਖਿਆ ਹੋਵੇ, ਤਜਰਬੇਕਾਰ ਹੋਵੇ ਅਤੇ ਹਾਂ ਬਣ ਸਕਦਾ, ਕਿਉਂ ਨਹੀਂ ਬਣ ਸਕਦਾ, ਪਰ ਉਹਨੂੰ ਨੌਲੇਜ ਹੋਵੇ ਉਸ ਚੀਜ਼ ਦੀ। ਜਿਹਨੂੰ ਸਮਝ ਹੀ ਨਾ ਹੋਵੇ ਮੈਂ MLA ਮੈਂ ਕਰਨਾ ਕੀ ਹੈ, ਅਤੇ ਫਿਰ ਉਹਨੇ ਕੀ ਕਰਨਾ। ਬਥੇਰੇ MLA ਆ ਜਿਹੜੇ ਵੋਟਾਂ ਤੋਂ ਪਹਿਲਾਂ ਹੋਰ ਸੀ, ਹੁਣ ਉਹਨਾਂ ਦੀ ਬੋਲੀ ਹੋਰ ਹੋ ਗਈ। ਖਿੱਚਦੇ ਬੜਾ, ਸਵਾਲ ਕਰ ਰਹੇ ਨਾ ਕੋਈ ਇੰਨਾ ਖਿੱਚਦੇ, ਗੱਲਾਂ ਹੀ ਛੱਡ ਦਿਓ, ਉਹ ਗੱਲਾਂ ਹੈ ਨਹੀਂ ਪਹਿਲਾਂ ਨਾਲ ਦੀਆਂ।
ਸਮੇਂ ਦੇ ਹਿਸਾਬ ਨਾਲ ਫਿਰ ਹਰੇਕ ਚੀਜ਼ਾਂ ਬਦਲ ਜਾਂਦੀਆਂ ਹੈਗੀਆਂ। ਮੈਂ ਆਪਦੀ ਜ਼ਿੰਦਗੀ ਦੇ ਵਿੱਚ ਇੰਨਾ ਨਰਮ, ਇੰਨਾ ਠੰਡਾ ਤੇ ਨਿਮਰਤਾ ਨਾਲ ਚੱਲਣ ਵਾਲਾ ਇਨਸਾਨ ਨਹੀਂ ਦੇਖਿਆ ਕਦੇ। ਕੋਈ ਵੀ ਕੰਮ ਕਰਾਉਣਾ ਹੁੰਦਾ ਪਿਆਰ ਨਾਲ ਹੀ ਕਰਦੇ ਸੀ। ਤੇ ਤੁਸੀਂ ਵੇਖ ਲਓ ਵੀ ਸੰਸਦ ਦੀ video ਹੁਣ ਅਕਸਰ ਹੀ ਆਪਣੇ ਸਾਹਮਣੇ ਆ ਜਾਂਦੀ ਕਈ ਵਾਰੀ, ਤੇ YouTube ਦੇ ਉੱਤੇ ਤਾਂ ਪੁਰਾਣੀਆਂ video ਵੀ ਪਈਆਂ ਹੋਣਗੀਆਂ। ਤੁਸੀਂ ਅੱਜ ਦਾ ਸੰਸਦ ਵਾਲੀ video ਕੱਢ ਕੇ ਵੇਖ ਲਓ ਤੇ Badal ਸਾਹਿਬ ਵੇਲੇ ਦੀ ਕੱਢ ਕੇ ਵੇਖ ਲਓ। ਮੈਨੂੰ ਲੱਗਦਾ ਸ਼ਾਇਦ ਬਾਜਵਾ ਸਾਹਿਬ ਸੀ, ਪਤਾ ਨਹੀਂ ਕੌਣ ਸੀ, ਉਹ ਗੱਲ ਚੱਲ ਪੈਂਦੀ Badal ਸਾਹਿਬ ਨਾਲ ਵੀ ਸਾਡੀ ਰੋਡ ਨਹੀਂ ਬਣੀ, ਤੇ Badal ਸਾਹਿਬ ਅੱਗੋਂ ਕਹਿਣ ਲੱਗ ਜਾਂਦੇ ਕੋਈ ਨਹੀਂ ਕਾਕਾ, ਵੀ ਤੁਹਾਡੇ ਫਾਦਰ ਸਾਹਿਬ ਨਾਲ ਮੇਰੀ ਬੜੀ ਲਿਹਾਜ਼ ਸੀਗੀ ਤੇ ਆਪਾਂ ਕੰਮ ਕਰਵਾ ਦਿੰਦੇ ਹਾਂ, ਕੋਈ ਗੱਲ ਨਹੀਂ, ਬੜੇ ਪਿਆਰ ਨਾਲ। ਉਹ ਵੀ ਅੱਗੋਂ ਪਿਆਰ ਨਾਲ ਗੱਲ ਸੁਣਦੇ ਆ। ਤੇ ਅੱਜ ਤਾਂ ਜੀ ਤਨ ਤਨ ਹੀ ਹੋ ਜਾਂਦੇ ਸੰਸਦ ਦੇ ਵਿੱਚ। ਤੁਸੀਂ ਵੇਖਿਆ ਹੀ ਹੈ, ਫਲਾਨਾ ਆਏ ਆ ਜੀ, ਤੁਸੀਂ ਐਂ ਕਰਿਆ, ਐਂ ਕਰਿਆ, ਇਉਂ ਕਰਿਆ, ਤੇ ਉਹ ਲੱਗਦਾ ਨਹੀਂ ਜਿਵੇਂ ਵੀ ਸੰਸਦ ਹੁੰਦਾ। ਤੇ ਤੁਹਾਡੇ ਸਾਹਮਣੇ ਆ, ਤੁਸੀਂ ਵੇਖ ਲਓ video ਕੱਢ ਕੇ, ਨੈੱਟ 'ਤੇ ਪਈਆਂ ਹੀ ਹੈ। ਮੈਨੂੰ ਨਹੀਂ ਲੱਗਦਾ ਦੋਸਤੋ ਵੀ ਜਿਹੜੇ ਬੰਦੇ ਨੂੰ ਸਿਆਸਤ ਦਾ ਇੰਨਾ ਗਿਆਨ ਹੋਵੇ, ਇੰਨਾ ਪੜ੍ਹਿਆ ਹੋਵੇ, ਕੜ੍ਹਿਆ ਹੋਵੇ, ਇੰਨੇ ਸਾਲ ਰਾਜਨੀਤੀ ਚਲਾਏ ਹੋਣ, ਪੰਜ ਵਾਰੀ ਦਾ ਚੀਫ ਮਿਨਿਸਟਰ ਹੋਵੇ, ਵੱਡੇ ਵੱਡੇ ਬੰਦੇ ਰਾਇ ਲੈਂਦੇ ਹੋਣ, ਉਹ ਕਦੇ ਵੀ ਕੋਈ ਗਲਤੀ ਇਹੋ ਜਿਹੀ ਨਹੀਂ ਕਰ ਸਕਦਾ ਜਿਹੜੀ ਸਾਰੀ ਜ਼ਿੰਦਗੀ ਬੰਦੇ ਦੇ ਉੱਤੇ ਦਾਗ ਲਾ ਦੇ। ਬਾਕੀ ਉਹ ਪਰਮਾਤਮਾ ਜਾਣਦਾ ਸੱਚਾ ਪਾਤਸ਼ਾਹ। ਤੇ ਵੈਸੇ ਬਸ ਆਪਾਂ ਤਾਂ ਇੱਕ ਗੱਲ ਸਾਂਝੀ ਕਰ ਰਹੇ ਹਾਂ, ਉਹਨੇ ਕਮੈਂਟ ਕਰਿਆ ਤੇ ਫਿਰ ਉਸ ਹਿਸਾਬ ਨਾਲ ਫਿਰ ਮੈਂ ਕਿਹਾ ਚੱਲ ਦੱਸ ਦਿੰਦੇ ਹਾਂ। ਪਤਾ ਕੀ ਗੱਲ ਹੈ, ਆਪਣੇ ਲੋਕ ਨਾ ਹਾਰ ਬਰਦਾਸ਼ਤ ਨਹੀਂ ਕਰਦੇ ਗੇ। ਜੇ ਆਪਾਂ ਜਿੱਤਾਂ ਦੇਖੀਆਂ ਤਾਂ ਹਾਰ ਬਰਦਾਸ਼ਤ ਵੀ ਕਰਨੀ ਸਿੱਖਣੀ ਚਾਹੀਦੀ ਹੈ, ਕਿਉਂਕਿ ਇਹ ਟਾਈਮ ਵੀ ਬੰਦੇ 'ਤੇ ਆਉਂਦਾ ਹੈ, ਬੰਦੇ ਨੂੰ ਹਾਰ ਦਾ ਮੂੰਹ ਵੀ ਦੇਖਣਾ ਪੈਂਦਾ। ਜ਼ਰੂਰੀ ਨਹੀਂ ਹੁੰਦਾ ਬੰਦਾ ਹਮੇਸ਼ਾ ਜਿੱਤ, ਮਤਲਬ ਜਿੱਤ ਹੀ ਦੇਖੇ। ਤੇ ਬਾਕੀ ਯਾਰ ਚੰਗੇ ਕੰਮ ਨੂੰ ਚੰਗਾ ਹੀ ਆਖੋ। ਮੈਂ ਹੋਰ ਪਾਸੇ ਤਾਂ ਨਹੀਂ ਆਂਹਦਾ, ਮੈਂ ਇਸ ਗੱਲ 'ਤੇ ਤੁਹਾਨੂੰ ਆਹਨਾ ਵੀ ਵਿਕਾਸ ਜ਼ਰੂਰ ਹੋਇਆ ਸੀ, Badal ਸਰਕਾਰ 'ਚ ਵਿਕਾਸ ਬਹੁਤ ਹੋਇਆ ਸੀ, ਥੋੜ੍ਹਾ ਨਹੀਂ ਹੋਇਆ ਸੀਗਾ। ਜਿਵੇਂ ਹੁਣ ਮੈਂ ਅਕਸਰ ਹੀ ਗੱਲ ਕਰਦਾ ਹੁੰਦਾ ਵੀ ਹਾਂ, ਭਗਵੰਤ ਮਾਨ ਨੇ ਭਾਈ ਬਿੱਲ ਮਾਫ ਕਰੇ, ਚੰਗਾ ਕੰਮ ਕਰਿਆ, ਕਾਂਗਰਸ ਨੇ ਵੀ ਚੰਗੇ ਕੰਮ ਕਰੇ ਹੋਣੇ ਆ, ਤੇ Badal ਵਾਲਿਆਂ ਨੇ ਤਾਂ ਬਹੁਤ ਕੰਮ ਕਰੇ, ਤੁਹਾਡੇ ਸਾਹਮਣੇ ਆ। ਭਾਵੇਂ ਉਹ ਟਿਊਬਵੈੱਲ ਕਨੈਕਸ਼ਨ ਸੀ, ਕੁਛ ਹੀ ਸੀ, ਦਾਣਾ ਮੰਡੀਆਂ ਸੀਗੀਆਂ, ਏਅਰਪੋਰਟ ਹੈਗੇ ਆ, ਪੱਕੀਆਂ ਰੋਡਾਂ ਹੈ, ਏਮਜ਼ ਆ ਜਾਂ ਹੋਰ ਬਥੇਰਾ ਕੁਛ ਹੈ, ਸਕੂਲ ਵੱਡੇ ਬਣਾਏ ਸਾਰੇ, ਯੂਨੀਵਰਸਿਟੀਆਂ ਬਹੁਤ ਬਣਾਈਆਂ ਹੈਗੀਆਂ, ਟੂਰਨਾਮੈਂਟ ਸੀ, ਕਬੱਡੀ ਨੂੰ ਅੱਗੇ ਲੈ ਕੇ ਆਏ ਆ, ਬਥੇਰਾ ਕੁਛ ਹੈ। ਵੀ ਮਤਲਬ ਮੈਂ ਭਾਵੇਂ ਜਿੱਡੀ ਵੱਡੀ ਮਰਜ਼ੀ video ਬਣਾਉਂਦਾ, ਉਹ ਵੀ ਘੱਟ ਹੈ, ਇੰਨੀ ਲੰਬੀ video ਬਣ ਜੂਗੀ। ਵੀ ਬਥੇਰਾ ਕੁਛ ਹੋਇਆ ਪੰਜਾਬ ਵਾਸਤੇ ਉਹਨਾਂ ਨੇ ਕਰਿਆ, ਇਹ 'ਚ ਕੋਈ ਸ਼ੱਕ ਨਹੀਂ। ਤੇ ਬਾਕੀ ਰਾਜਨੀਤੀ ਹੈ, ਬਾਕੀ ਪਤਾ ਕੀ ਗੱਲ, ਲੀਡਰ ਭਾਵੇਂ ਕੋਈ ਇਹ ਖਾਂਦੇ ਜ਼ਰੂਰ ਹੋਣਗੇ, ਸਾਰੇ ਖਾਂਦੇ ਹੋਣਗੇ, ਪਰ ਐਂ ਵੀ ਕੰਮ ਕਰਨਾ, ਆਪਾਂ ਐਂ ਨਹੀਂ ਆਂਹਦੇ ਕੋਈ ਦੁੱਧ ਦਾ ਧੋਤਾ, ਪਰ ਕੰਮ ਵੀ ਕਰਨ ਵਾਲਾ, ਉਹਦੇ ਨਾਲ ਫਿਰ ਨਾ ਦੂਜੀਆਂ ਚੀਜ਼ਾਂ 'ਤੇ ਪਰਦਾ ਪੈ ਜਾਂਦਾ। ਜਦੋਂ ਆਪਾਂ ਕੰਮ ਵੀ ਕੁਛ ਨਹੀਂ ਕਰਨਾ ਤੇ ਫਿਰ ਖਾਈ ਜਾਣਾ, ਤੇ ਫਿਰ ਆਪਾਂ ਨੂੰ ਪਤਾ ਹੀ ਹੈ ਵੀ ਲੋਕ ਜਿਤਾ ਕੇ ਕਿਹੜੇ ਤਰੀਕੇ ਨਾਲ ਭੇਜਦੇ ਆ। ਲੋਕ ਵੀ ਬੜੇ ਸਿਆਣੇ ਅੱਜ ਕੱਲ੍ਹ। ਤੇ ਬਾਕੀ ਦੋਸਤੋ, ਸ਼ਾਇਦ ਕੱਲ੍ਹ ਨੂੰ ਜਾਂ ਪਰਸੋਂ ਆਪਾਂ video ਬਣਾਵਾਂਗੇ ਦਾਸ ਤੇ ਪਾਸ ਦੀ ਜੋੜੀ ਬਾਰੇ। ਆਪਣੇ ਏਰੀਆ ਕੀ ਸਾਰੇ ਜਾਣਦੇ ਆ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ ਭਰਾ ਸਰਦਾਰ ਗੁਰਦਾਸ ਸਿੰਘ ਬਾਦਲ ਦੀ ਕਿੰਨੀ ਪੱਕੀ ਯਾਰੀ ਸੀ। ਭਰਾ ਸੀ ਨਾਲੇ ਤੇ ਨਾਲੇ ਯਾਰ ਸਿਰੇ ਦੇ ਸੀ। ਮਤਲਬ ਉਹ ਸਾਰੀ video ਪ੍ਰੋਪਰ ਬਣਾਵਾਂਗੇ, ਇੰਨੀ ਯਾਰੀ ਸੀ। ਨਾਲੇ ਕਿਸੇ ਕਾਰਨਾਂ ਕਰਕੇ ਪਾਰਟੀ ਛੱਡਣੀ ਪਈ ਗੁਰਦਾਸ ਸਿੰਘ ਬਾਦਲ ਨੂੰ। ਉਹ ਫਿਰ ਵੀ ਜਦੋਂ ਪਿੰਡਾਂ 'ਚ ਆਉਂਦੇ ਸੀ ਨਾ, ਉਹ ਇਹ ਗੱਲ ਕਹਿ ਜਾਂਦੇ ਸੀ ਵੀ ਜੇ ਤੁਸੀਂ ਵੋਟ ਮੈਨੂੰ ਨਹੀਂ ਨਾ ਪਾਉਣੀ, ਮੇਰੇ ਭਰਾ ਨੂੰ ਪਾ ਦਿਓ, ਪ੍ਰਕਾਸ਼ ਸਿੰਘ ਬਾਦਲ ਨੂੰ। ਵੇਖ ਲਓ, ਭਰਾਵਾਂ ਦੇ ਇੰਨਾ ਪਿਆਰ ਸੀ। ਅੱਜ ਕੱਲ੍ਹ ਤਾਂ ਪਤਾ ਹੀ ਆ ਤੁਹਾਨੂੰ, ਅੱਜ ਕੱਲ੍ਹ ਤਾਂ ਤੁਹਾਡੇ ਨਾਲ ਬੈਠਾ ਬੰਦਾ ਤੁਹਾਨੂੰ ਪਿੱਠ ਪਿੱਛੇ 100 ਗਾਲਾਂ ਕੱਢ ਜਾਂਦਾ। ਕਿਸੇ ਦਾ ਜਿੰਨਾ ਮਰਜ਼ੀ ਕਰ ਲਓ, ਕੋਈ ਨਹੀਂ ਚੰਗਾ ਦਾ ਵੀ ਅੱਜ ਕੱਲ੍ਹ। ਚਲਦੀ ਤਾਂ ਨਾਮ ਗੱਡੀ ਹੈ। ਜੇ ਤਾਂ ਤੁਹਾਡੇ ਕੋਲ ਕੁਛ ਹੈਗਾ ਤਾਂ ਤੁਹਾਡੀ ਜੀ ਜੀ ਹੈ, ਨਹੀਂ ਤੁਹਾਡੀ ਕੋਈ ਢੂਈ ਨਹੀਂ ਮਾਰਦਾ। ਹਰੇਕ ਬੰਦਾ ਯੂਜ਼ ਐਂਡ ਥਰੋ, ਬਸ ਸਿੱਧੀ ਗੱਲ ਹੈ। ਤੁਸੀਂ ਕਿਸੇ ਵਾਸਤੇ ਸਿਉਣੇ ਦੇ ਮਣਕੇ ਵੇਖ ਲਓ, ਕਿਸੇ ਨੂੰ ਉੱਡਣਾ ਸਿਖਾ ਦਿਓ, ਕਿਸੇ ਨੂੰ ਤੁਰਨਾ ਸਿਖਾ ਦਿਓ, ਕਿਸੇ ਨੂੰ ਵੀ ਆਖੋ ਵੀ ਯਾਰ ਵੀ ਮੇਰਾ ਭਰਾ, ਇਹਨੂੰ ਅੱਗੇ ਲੈ ਕੇ ਜਾਣਾ ਆਪਾਂ, ਇਹਨੂੰ ਇਹਦੇ ਨਾਲ ਕਰਨਾ, ਮਿਲਾਉਣਾ, ਫਲਾਨਾ ਕਰਨਾ, ਸਭ ਮਤਲਬ ਕੱਢਦੇ ਆ। ਹਾਂ, ਕੋਈ ਕੋਈ ਬੰਦਾ ਚੰਗਾ ਹੁੰਦਾ। ਚਲੋ ਬਸ, ਬਾਕੀ ਕੱਲ੍ਹ ਨੂੰ ਮਿਲਾਂਗੇ ਜੀ ਆਪਾਂ ਨਵੀਂ video ਨਾਲ। ਤੇ ਕਿਸੇ ਦਾ ਕੋਈ ਗਲਤੀ ਫਲਤੀ ਮੇਰੇ ਤੋਂ ਹੋਈ ਹੋਵੇ ਤਾਂ ਮੈਂ ਮਾਫੀ ਮੰਗਦਾ। ਬਸ ਵੈਸੇ ਹੀ ਦੋ ਚਾਰ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਮਿਲਦੇ ਹਾਂ ਦੋਸਤੋ ਕੱਲ੍ਹ ਨੂੰ ਨਵੀਂ video 'ਚ। ਓਕੇ ਦੋਸਤੋ, ਬਾਏ ਬਾਏ, ਟਾਟਾ।